ਅੱਜ ਨਾ ਮੇਰਾ ਦਿਲ ਕਰਦਾ ਪਿਆ ਸੀ ਕਿ ਆਲੂ ਗਾਜਰ ਔਰ ਮਟਰਾਂ ਵਾਲੇ ਵਧੀਆ ਜਿਹੇ ਕਰਾਰੇ ਜਿਹੇ ਚੌਲ ਬਣਾ ਕੇ ਖਾਵਾਂ, ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਇਹਦੀ ਰੈਸਿਪੀ ਸ਼ੇਅਰ ਕਰਾਂ। ਤੇ ਆਓ ਹੁਣ ਫਟਾਫਟ ਵਧੀਆ ਜਿਹੇ ਚੌਲ ਬਣਾਉਣੇ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਨਾ ਮੈਂ ਇੱਥੇ ਇੱਕ ਕੱਪ ਬਾਸਮਤੀ ਚੌਲ ਲੈ ਕੇ ਨਾ ਉਹਨਾਂ ਨੂੰ ਚਾਰ ਪੰਜ ਵਾਰੀ ਪਾਣੀ ਬਦਲ ਬਦਲ ਕੇ ਚੰਗੀ ਤਰ੍ਹਾਂ ਧੋ ਲਿਆ ਹੈ। ਤੇ ਮੈਂ ਬਾਸਮਤੀ ਚੌਲ ਲਏ ਨੇ, ਤੁਹਾਡੇ ਕੋਲ ਘਰ 'ਚ ਜਿਹੜੇ ਵੀ ਹੋਣ ਉਹਦੇ ਨਾਲ ਤੁਸੀਂ ਇਹ ਬਣਾ ਸਕਦੇ ਹੋ। ਤੇ ਚੌਲਾਂ ਨੂੰ ਧੋਣ ਤੋਂ ਬਾਅਦ ਨਾ ਹੁਣ ਇਹਦੇ ਵਿੱਚ ਨਾ ਪਾਣੀ ਪਾ ਕੇ ਚੌਲਾਂ ਨੂੰ ਥੋੜੀ ਦੇਰ ਵਾਸਤੇ ਭਿਉਂ ਕੇ ਰੱਖ ਦੇਵਾਂਗੀ। ਜਿੰਨੀ ਦੇਰ ਵਿੱਚ ਆਪਾਂ ਚੌਲਾਂ ਨੂੰ ਤੜਕਾ ਲਾਵਾਂਗੇ ਨਾ, ਉਨੀ ਦੇਰ ਵਿੱਚ ਇਹ ਚੌਲ ਭਿੱਜ ਜਾਣਗੇ, ਯਾਨੀ ਕਿ ਇਹਨਾਂ ਨੂੰ ਪੰਦਰਾਂ ਕੁ ਮਿੰਟ ਭਿਉਣਾ ਹੈ ਬਸ। ਤੇ ਚੌਲਾਂ 'ਚ ਪਾਉਣ ਵਾਸਤੇ ਮੈਂ ਇੱਥੇ ਲਏ ਨੇ ਇੱਕ ਕੱਪ ਫਰੋਜ਼ਨ ਮਟਰ ਤੇ ਇੱਕ ਗਾਜਰ ਕੱਟੀ ਹੋਈ ਤੇ ਦੋ ਮੀਡੀਅਮ ਸਾਈਜ਼ ਦੇ ਆਲੂ ਇਸ ਤਰ੍ਹਾਂ ਵੱਡੇ ਵੱਡੇ ਸਾਈਜ਼ 'ਚ ਕੱਟੇ ਹੋਏ। ਤੇ ਚੌਲਾਂ ਨੂੰ ਤੜਕਾ ਲਾਉਣ ਵਾਸਤੇ ਨਾ ਨਾਲ ਹੀ ਮੈਂ ਇੱਥੇ ਲਏ ਨੇ ਦੋ ਲੰਬੇ ਪਤਲੇ ਕੱਟੇ ਹੋਏ ਪਿਆਜ਼ ਤੇ ਇੱਕ ਵੱਡਾ ਚਮਚ ਬਰੀਕ ਬਰੀਕ ਕੱਟਿਆ ਹੋਇਆ ਅਦਰਕ, ਦੋ ਹਰੀਆਂ ਮਿਰਚਾਂ ਤੇ ਇੱਕ ਛੋਟਾ ਵਾਲਾ ਚਮਚ ਭਰ ਕੇ ਬਰੀਕ ਕੱਟਿਆ ਹੋਇਆ ਲਸਣ। ਤੇ ਹੁਣ ਆਪਾਂ ਚੌਲਾਂ ਨੂੰ ਤੜਕਾ ਲਾਵਾਂਗੇ। ਤੜਕਾ ਲਾਉਣ ਵਾਸਤੇ ਕੜਾਈ ਲਵਾਂਗੇ ਤੇ ਉਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਵੱਡੇ ਚਮਚ ਘਿਓ ਦੇ। ਤੇ ਘਿਓ ਤੋਂ ਇਲਾਵਾ ਇਹਨੂੰ ਤੁਸੀਂ ਕਿਸੇ ਵੀ ਕੁਕਿੰਗ ਆਇਲ 'ਚ ਵੀ ਬਣਾ ਸਕਦੇ ਹੋ ਜਿਹਦੀ ਤੁਸੀਂ ਵਰਤੋਂ ਕਰਦੇ ਹੋ। ਤੇ ਜਦੋਂ ਘਿਓ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਕੁਝ ਸਾਬਤ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਜੀਰਾ, ਇੱਕ ਚੱਕਰ ਫੂਲ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਵੱਡੀ ਇਲਾਇਚੀ, ਦੋ ਤਿੰਨ ਲੌਂਗ, ਇੱਕ ਜਾਵਿਤਰੀ ਦਾ ਪੀਸ ਪਾਵਾਂਗੇ ਤੇ ਅੱਠ ਤੋਂ ਦਸ ਕਾਲੀਆਂ ਮਿਰਚਾਂ ਤੇ ਇੱਕ ਤੇਜ ਪੱਤਾ। ਇਹ ਸਾਰੇ ਇਕੱਠੇ ਹੀ ਮੈਂ ਘਿਓ ਦੇ ਵਿੱਚ ਪਾ ਦਿੱਤੇ ਨੇ। ਤੁਸੀਂ ਭਾਵੇਂ ਇਹ ਮਸਾਲੇ ਵੱਖਰੇ ਵੱਖਰੇ ਵੀ ਘਿਓ 'ਚ ਪਾ ਕੇ ਭੁੰਨ ਸਕਦੇ ਹੋ, ਭੁੱਜਣੇ ਤਾਂ ਇਕੱਠੇ ਹੀ ਨੇ। ਤੇ ਇਸ ਕਰਕੇ ਇਹਨੂੰ ਆਪਾਂ ਹੁਣ ਘਿਓ ਦੇ ਵਿੱਚ ਨਾ ਚੰਗੀ ਤਰ੍ਹਾਂ ਭੁੰਨਣਾ ਹੈ ਤਾਂ ਕਿ ਇਹਨਾਂ ਦਾ ਜਿਹੜਾ ਫਲੇਵਰ ਹੈ ਘਿਓ ਦੇ ਵਿੱਚ ਆ ਜਾਵੇ। ਜਦੋਂ ਘਿਓ ਦੇ ਵਿੱਚ ਇਹਨਾਂ ਦਾ ਫਲੇਵਰ ਵਧੀਆ ਆਏਗਾ ਨਾ, ਤੇ ਚੌਲਾਂ ਵਿੱਚੋਂ ਵੀ ਬਹੁਤ ਹੀ ਵਧੀਆ ਸਵਾਦ ਆਏਗਾ। ਤੇ ਜਦੋਂ ਇਹ ਸਾਬਤ ਮਸਾਲੇ ਚੰਗੀ ਤਰ੍ਹਾਂ ਤੜਕ ਜਾਣਗੇ ਨਾ, ਉਦੋਂ ਆਪਾਂ ਇਹਦੇ ਵਿੱਚ ਇਹ ਪਿਆਜ਼, ਅਦਰਕ ਔਰ ਲਸਣ ਵੀ ਇਕੱਠਾ ਹੀ ਪਾ ਦੇਵਾਂਗੇ। ਅਦਰਕ ਦਾ ਸਵਾਦ ਹੈ ਨਾ ਬਹੁਤ ਹੀ ਵਧੀਆ ਆਉਂਦਾ ਹੈ ਚੌਲਾਂ ਦੇ ਵਿੱਚ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਆਇਲ ਦੇ ਵਿੱਚ ਸਾਬਤ ਮਸਾਲਿਆਂ ਨਾਲ ਮਿਕਸ ਕਰਕੇ ਤੇ ਲਾਈਟ ਜਿਹਾ ਬਰਾਊਨ ਹੋਣ ਤੱਕ ਭੁੰਨਣਾ ਹੈ। ਪਿਆਜ਼ਾਂ ਨੂੰ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ। ਤੇ ਹੁਣ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਪਿਆਜ਼ ਭੁੱਜ ਕੇ ਨਾ ਲਾਈਟ ਜਿਹੇ ਬਰਾਊਨ ਕਲਰ 'ਚ ਆ ਗਏ ਨੇ। ਤੇ ਇਸ ਸਟੇਜ ਤੇ ਨਾ ਆਪਾਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਸਬਜ਼ੀਆਂ ਮਤਲਬ ਜਿਹੜੇ ਆਪਾਂ ਕੱਟੀ ਕੱਟ ਕੇ ਰੱਖੇ ਨਾ, ਗਾਜਰ, ਆਲੂ ਤੇ ਨਾਲ ਹੀ ਮਟਰ। ਤੇ ਹੁਣ ਇਹਨਾਂ ਨੂੰ ਨਾ ਪਿਆਜ਼ ਦੇ ਵਿੱਚ ਮਿਕਸ ਕਰਕੇ ਇੱਕ ਮਿੰਟ ਤੱਕ ਇਸ ਤਰ੍ਹਾਂ ਖੁੱਲਾ ਹੀ ਭੁੰਨਾਂਗੇ। ਭੁੰਨ ਕੇ ਸਬਜ਼ੀਆਂ ਚੌਲਾਂ ਵਿੱਚ ਪਾਓ ਨਾ ਤੇ ਬਹੁਤ ਹੀ ਵਧੀਆ ਸਵਾਦ ਆਉਂਦਾ। ਜਿਹੜਾ ਚੌਲਾਂ ਦੇ ਵਿੱਚ, ਯਾਨੀ ਕਿ ਜਿਹੜਾ ਸੌਰੀ ਸਬਜ਼ੀਆਂ ਦੇ ਵਿੱਚ ਪਾਣੀ ਜਿਹਾ ਹੁੰਦਾ ਹੈ ਨਾ, ਉਹ ਸੁੱਕ ਜਾਂਦਾ ਹੈ ਭੁੰਨਣ ਨਾਲ। ਤੇ ਇੱਕ ਮਿੰਟ ਤੱਕ ਨਾ ਸਬਜ਼ੀਆਂ ਨੂੰ ਇਸ ਤਰ੍ਹਾਂ ਖੁੱਲਾ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ। ਲੂਣ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚਾ ਪੀਸਿਆ ਹੋਇਆ ਧਨੀਆ, ਯਾਨੀ ਕਿ ਧਨੀਆ ਪਾਊਡਰ, ਤੇ ਅੱਧਾ ਛੋਟਾ ਚਮਚ ਹੀ ਪਾਵਾਂਗੇ ਗਰਮ ਮਸਾਲਾ। ਗਰਮ ਮਸਾਲਾ ਥੋੜਾ ਹੀ ਪਾਵਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਸਾਬਤ ਗਰਮ ਮਸਾਲੇ ਬਹੁਤ ਸਾਰੇ ਪਾਏ ਨੇ, ਉਹਨਾਂ ਦਾ ਫਲੇਵਰ ਚੌਲਾਂ ਦੇ ਵਿੱਚ ਬਹੁਤ ਵਧੀਆ ਆਏਗਾ। ਤੇ ਇਹ ਸਾਰੇ ਮਸਾਲਿਆਂ ਨੂੰ ਨਾ, ਸਾਰੇ ਮਤਲਬ ਗਰਮ ਮਸਾਲਾ ਔਰ ਧਨੀਆ ਪਾਊਡਰ, ਲੂਣ ਨੂੰ ਸਬਜ਼ੀਆਂ ਦੇ ਵਿੱਚ ਮਿਕਸ ਕਰ ਦਵਾਂਗੇ। ਮੈਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਨਹੀਂ ਪਾਇਆ ਹੈ, ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ।
ਤੇ ਥੋੜਾ ਜਿਹਾ ਭੁੰਨਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਇੱਕਦਮ ਫਰੈਸ਼ ਦਹੀਂ। ਫਰੈਸ਼ ਨਾਲ ਮੇਰਾ ਮਤਲਬ ਹੈ ਕਿ ਦਹੀਂ ਖੱਟਾ ਨਹੀਂ ਹੋਣਾ ਚਾਹੀਦਾ, ਤੇ ਇਹਦੇ ਨਾਲ ਚੌਲਾਂ ਦਾ ਸਵਾਦ ਹੈ ਨਾ ਬਹੁਤ ਹੀ ਵਧੀਆ ਆਉਂਦਾ ਹੈ। ਇਹਨੂੰ ਹੁਣ ਸਬਜ਼ੀਆਂ ਦੇ ਵਿੱਚ ਮਿਕਸ ਕਰ ਦਵਾਂਗੇ ਆਪਾਂ ਫਟਾਫਟ। ਤੇ ਦਹੀਂ ਨੂੰ ਵੀ ਥੋੜਾ ਜਿਹਾ ਪਕਾਉਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭਿੱਜੇ ਹੋਏ ਚੌਲ। ਤੇ ਜਿਹੜੇ ਪਾਣੀ ਵਿੱਚ ਮੈਂ ਚੌਲ ਭਿਓਏ ਸੀ ਨਾ, ਉਹ ਪਾਣੀ ਕੱਢ ਦਿੱਤਾ ਹੈ। ਤੇ ਚੌਲ ਜਿਹੜੇ ਨੇ ਇਹ ਕੜਾਈ ਦੇ ਵਿੱਚ ਪਾ ਰਹੀ ਹਾਂ ਸਬਜ਼ੀਆਂ ਦੇ ਨਾਲ ਹੀ। ਤੇ ਹੁਣ ਇੱਥੇ ਚੌਲਾਂ ਨੂੰ ਵੀ ਆਪਾਂ ਸਬਜ਼ੀਆਂ ਦੇ ਨਾਲ ਥੋੜਾ ਜਿਹਾ ਭੁੰਨ ਲੈਣਾ ਹੈ। ਇਹ ਪੁਲਾਓ ਬਹੁਤ ਹੀ ਸਵਾਦ ਬਣਦਾ ਹੈ, ਤੁਸੀਂ ਇਹਨੂੰ ਜ਼ਰੂਰ ਇੱਕ ਵਾਰੀ ਟਰਾਈ ਕਰਿਓ। ਆਲੂ ਗਾਜਰ ਮਟਰਾਂ ਵਾਲਾ ਪੁਲਾਓ ਜਾਂ ਨਮਕੀਨ ਚੌਲ, ਜੋ ਵੀ ਤੁਸੀਂ ਕਹਿੰਦੇ ਹੋ, ਇਹ ਬਹੁਤ ਹੀ ਟੇਸਟੀ ਬਣਦਾ ਹੈ। ਤੇ ਚੌਲਾਂ ਨੂੰ ਵੀ ਥੋੜੀ ਦੇਰ ਭੁੰਨਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਦੋ ਕੱਪ ਪਾਣੀ। ਮੈਂ ਪਾਣੀ ਨੂੰ ਨਾਪ ਕੇ ਰੱਖਿਆ ਹੋਇਆ ਹੈ, ਤੇ ਜਿਹੜੇ ਕੱਪ ਨਾਲ ਆਪਾਂ ਚੌਲ ਨਾਪੇ ਨੇ ਨਾ, ਉਸੇ ਨਾਲ ਹੀ ਪਾਣੀ ਨਾਪਣਾ ਹੈ। ਤੇ ਜਿਹੜਾ ਵੀ ਕੌਲੀ ਜਾਂ ਗਲਾਸ ਜਾਂ ਕੋਈ ਵੀ ਭਾਂਡਾ ਲਵੋ, ਉਹ ਸੇਮ ਹੋਣਾ ਚਾਹੀਦਾ ਚੌਲ ਨਾਪਣ ਵਾਸਤੇ ਔਰ ਪਾਣੀ ਨਾਪਣ ਵਾਸਤੇ। ਤੇ ਪਾਣੀ ਪਾਉਣ ਤੋਂ ਬਾਅਦ ਨਾ ਪਹਿਲਾਂ ਹੁਣ ਆਪਾਂ ਫੁੱਲ ਫਲੇਮ ਤੇ ਪਾਣੀ ਨੂੰ ਇੱਕ ਉਬਾਲਾ ਦਵਾਵਾਂਗੇ। ਇੱਥੇ ਹੁਣ ਪਾਣੀ ਨੂੰ, ਚੌਲਾਂ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਉਬਾਲਾ ਆ ਚੁੱਕਿਆ ਹੈ। ਤੇ ਹੁਣ ਇਹਨੂੰ ਕੜਾਈ ਨੂੰ ਆਪਾਂ ਢੱਕ ਦੇਣਾ ਹੈ ਤੇ ਢੱਕ ਕੇ ਨਾ ਗੈਸ ਦੀ ਫਲੇਮ ਨੂੰ ਕਰ ਦੇਣਾ ਹੈ ਸਿਮ। ਤੇ ਸਿਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ ਪਾਣੀ ਸੁੱਕਣ ਤੱਕ। ਕਮ ਸੇ ਕਮ ਮਤਲਬ ਕਿ ਪੰਦਰਾਂ ਮਿੰਟ ਲੱਗਣਗੇ ਇਹਨਾਂ ਨੂੰ ਪੱਕਣ 'ਚ। ਤੇ ਚੌਲਾਂ ਨੂੰ ਜਦੋਂ ਇੱਕ ਵਾਰੀ ਢੱਕ ਦਿੱਤਾ ਨਾ, ਤੇ ਬਾਰ-ਬਾਰ ਢੱਕਣ ਹਟਾ ਕੇ ਨਾ ਇਹਨੂੰ ਚਲਾਉਣਾ ਨਹੀਂ ਹੈ। ਬਸ ਜਦੋਂ ਬਾਰਾਂ ਤੇਰਾਂ ਮਿੰਟ ਹੋ ਜਾਣ ਨਾ, ਉਦੋਂ ਇੱਕ ਵਾਰੀ ਚੈੱਕ ਕਰ ਲੈਣਾ ਕਿ ਪਾਣੀ ਕਿੰਨਾ ਕੁ ਹੈ, ਸੁੱਕ ਗਿਆ। ਉਸ ਤੋਂ ਪਹਿਲਾਂ ਇਹਨੂੰ ਬਿਲਕੁਲ ਛੇੜਛਾੜ ਨਹੀਂ ਕਰਨੀ। ਤੇ ਚੌਲਾਂ ਨੂੰ ਪੱਕਦੇ ਹੋਏ ਨਾ ਪੰਦਰਾਂ ਮਿੰਟ ਹੋ ਚੁੱਕੇ ਨੇ ਤੇ ਮੈਂ ਤੁਹਾਨੂੰ ਦਿਖਾਨੀ ਆ। ਦੇਖੋ, ਚੌਲਾਂ ਦਾ ਪਾਣੀ ਹੈ ਨਾ ਸਾਰਾ ਸੁੱਕ ਚੁੱਕਿਆ ਹੈ, ਚੌਲ ਪੱਕ ਚੁੱਕੇ ਨੇ, ਪਰ ਹਜੇ ਆਪਾਂ ਇਹਨਾਂ ਨੂੰ ਫਿਰ ਤੋਂ ਢੱਕ ਦੇਣਾ ਹੈ, ਪਰ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਹੈ ਤੇ ਇਹਨੂੰ ਇਸ ਤਰ੍ਹਾਂ ਹੀ ਢੱਕ ਕੇ ਸੱਤ ਤੋਂ ਅੱਠ ਮਿੰਟ ਤੱਕ ਦਬਾਅ ਵਿੱਚ ਪਿਆ ਰਹਿਣ ਦੇਵਾਂਗੇ। ਉਹ ਕੀ ਹੈ ਨਾ ਕਿ ਦਬਾਅ ਵਿੱਚ ਰੱਖਣ ਨਾਲ ਚੌਲਾਂ 'ਚ ਜਿਹੜੀ ਵੀ ਥੋੜੀ ਬਹੁਤ ਕਸਰ ਰਹਿ ਜਾਂਦੀ ਉਹ ਪੂਰੀ ਹੋ ਜਾਏਗੀ ਤੇ ਨਾਲੇ ਚੌਲ ਸੈੱਟ ਹੋ ਜਾਂਦੇ ਨੇ ਔਰ ਬਹੁਤ ਹੀ ਵਧੀਆ ਵੱਖਰੇ ਵੱਖਰੇ ਜਿਹੇ ਬਣਦੇ ਨੇ। ਤੇ ਇੱਥੇ ਚੌਲਾਂ ਨੂੰ ਦਬਾਅ 'ਚ ਪਏ ਹੋਏ ਨਾ ਅੱਠ ਤੋਂ ਦਸ ਮਿੰਟ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਹਲਕੇ ਜਿਹੇ ਹੱਥ ਨਾਲ ਮਿਕਸ ਕਰਾਂਗੇ। ਇਸ ਤਰੀਕੇ ਨਾਲ ਮਿਕਸ ਕਰਾਂਗੇ ਕਿ ਚੌਲ ਜਿਹੜੇ ਨੇ ਨਾ ਉਹ ਟੁੱਟਣ ਨਾ। ਤੇ ਜਦੋਂ ਕਦੀ ਦਾਲ ਸਬਜ਼ੀ ਰੋਟੀ ਖਾਣ ਦਾ ਮਨ ਨਾ ਹੋਵੇ ਨਾ, ਤੇ ਉਦੋਂ ਇਸ ਤਰ੍ਹਾਂ ਦੇ ਆਲੂ ਮਟਰ ਗਾਜਰਾਂ ਵਾਲੇ ਪੁਲਾਓ ਬਣਾ ਲਵੋ, ਬਹੁਤ ਹੀ ਸਵਾਦ ਲੱਗਦੇ ਨੇ, ਨਾਲੇ ਬਣ ਵੀ ਛੇਤੀ ਜਾਂਦੇ ਨੇ। ਤੇ ਤੁਸੀਂ ਵੇਖ ਸਕਦੇ ਹੋ ਚੌਲ ਬਹੁਤ ਹੀ ਵਧੀਆ ਬਣੇ ਨੇ, ਇੱਕਦਮ ਖਿਲਰੇ ਖਿਲਰੇ ਜਿਹੇ, ਬਹੁਤ ਹੀ ਵਧੀਆ। ਇਸ ਤਰ੍ਹਾਂ ਦੇ ਆਲੂ ਗਾਜਰਾਂ ਤੇ ਮਟਰਾਂ ਵਾਲੇ ਕਰਾਰੇ ਕਰਾਰੇ ਚੌਲਾਂ ਨੂੰ ਬਣਾ ਕੇ ਭਾਵੇਂ ਤੁਸੀਂ ਦਹੀਂ ਨਾਲ ਖਾਓ, ਰਾਇਤੇ ਨਾਲ ਖਾਓ, ਭਾਵੇਂ ਕਿਸੇ ਵੀ ਦਾਲ ਸਬਜ਼ੀ ਨਾਲ ਖਾਓ, ਤੇ ਭਾਵੇਂ ਇਹਨਾਂ ਨੂੰ ਨਾ ਤੁਸੀਂ ਇਸ ਤਰ੍ਹਾਂ ਹੀ ਖਾਓ, ਇਹ ਬਹੁਤ ਹੀ ਸਵਾਦ ਲੱਗਦੇ ਨੇ।